ਯੂਪੀ Uttarakhand ਦੀ ਖਬਰ ਹੈ, ਕਾਫੀ ਵਿਵਾਦ ਵੀ ਇਹਦਾ ਪਿਆ ਹੋਇਆ ਹੈ। ਕਹਿੰਦੇ ਕਿ ਹਾਈ ਕੋਰਟ ਨੇ ਇੱਕ ਹੁਕਮ ਦਿੱਤਾ ਵੀ ਤੁਸੀਂ ਆਪਦੀਆਂ ਤਖਤੀਆਂ ਤੇ ਦੁਕਾਨਾਂ ਦੀਆਂ ਤੇ ਨਾਮ ਲਿਖੋ, ਫਿਰ ਉਹ ਕੁਝ ਬਦਲਾਅ ਵੀ ਹੁਣ ਕਹਿੰਦੇ ਨੇ ਹੋਇਆ। ਇਹ ਪੂਰੀ ਖਬਰ ਕੀ ਹੈ ਜੀ, ਇਹਦੀ ਵੀ ਵਿਆਖਿਆ ਕਰਿਓ ਜ਼ਰਾ।
ਨਹੀਂ, ਇਹ ਮਤਲਬ ਕਿ ਬਦਲਾਅ ਨਹੀਂ ਹੋਇਆ। Supreme Court ਨੇ ਇਸ ਫੈਸਲੇ ਨੂੰ ਹੀ ਨਕਾਰ ਦਿੱਤਾ ਹੈ।
ਜੀ
Supreme Court 'ਚ ਅੱਜ ਬਹੁਤ ਵੱਡੀ ਕਹਿ ਲਓ ਕਿ ਖਬਰ ਹੈ ਸੁਖਮਨ ਸਾਹਿਬ, ਇਹ ਕੋਈ ਛੋਟੀ ਖਬਰ ਨਹੀਂ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਸ ਖਬਰ ਦੀ ਚਰਚਾ ਸੀ ਕਿ ਹੁੰਦਾ ਕੀ ਹੈ ਕਿ Muzaffarnagar ਹੈ ਜਿੱਥੇ ਦੰਗੇ ਹੋਏ ਸੀਗੇ, ਤੇ ਉਹਨਾਂ ਦੰਗਿਆਂ ਤੋਂ ਬਾਅਦ ਹੀ ਯੂਪੀ ਦੀ ਸਿਆਸਤ ਜਿਹੜੀ ਆ ਪਲਟੀ ਖਾ ਗਈ ਸੀਗੀ।
ਜੀ, ਬਿਲਕੁਲ। ਜੀ।
ਹੁੰਦਾ ਕੀ ਹੈ ਕਿ ਉੱਥੋਂ ਦਾ ਇੱਕ ਐਸਐਸਪੀ ਹੈ ਜਿਹੜਾ ਅਭਿਸ਼ੇਕ ਹੈ ਸ਼ਾਇਦ ਉਹਦਾ ਨਾਮ, ਉਹ ਇੱਕ ਆਰਡਰ ਪਾਸ ਕਰਦਾ ਕਿ ਜਿਹੜੀ Kanwar Yatra ਹੈ, Kanwar Yatra ਦੇ ਦੌਰਾਨ ਜਿਹੜੇ ਰੂਟ ਤੇ ਦੁਕਾਨਦਾਰ ਹੋਣਗੇ ਉਹ ਆਪਣੇ ਨਾਮ ਨਸ਼ਰ ਕਰਨਗੇ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਇਹ ਫੈਸਲਾ ਸਮੁੱਚੇ Uttar Pradesh ਵਾਸਤੇ ਹੀ ਲਾਗੂ ਕਰ ਦਿੱਤਾ ਜਾਂਦਾ ਹੈ। ਹੁਣ ਉਹ Uttarakhand ਵਾਲੇ ਆ ਨਾਲ, ਉਹ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਾਂ ਕੱਲੀ, ਉਹਨਾਂ ਨੇ ਵੀ ਆਰਡਰ ਪਾਸ ਕਰ ਦਿੱਤਾ ਤੇ ਮੱਧ ਪ੍ਰਦੇਸ਼।
ਜੀ, ਹੂੰ।
ਹੁੰਦਾ ਕੀ ਆ ਕਿ ਦੇਖੋ ਇਹਦੇ 'ਚ ਮੈਂ ਇਹ ਸਮਝਦਾ ਵਾਂ ਕਿ ਇੰਡੀਆ ਇਸ ਗੱਲੋਂ ਚਲੋ ਖੁਸ਼ਕਿਸਮਤ ਆ ਕਿ ਜੇ ਮੰਨ ਲਓ ਇਸ ਤਰ੍ਹਾਂ ਦੇ ਕੱਟੜ ਜਾਂ ਫਿਰਕੂ ਮੁਤੱਸਵੀ ਫੈਸਲੇ ਲਏ ਜਾਂਦੇ ਨੇ ਕਈ ਵਾਰ, ਤਾਂ ਉੱਥੇ ਇੰਡੀਆ ਦੇ ਵਿੱਚ ਇੱਕ ਬਹੁਤ ਵੱਡਾ ਵਰਗ ਹੈ ਜਿਹੜਾ ਵਿਰੋਧ ਦੇ ਵਿੱਚ ਵੀ ਖੜਦਾ।
ਜੀ, ਹੂੰ।
ਅਸੀਂ ਦੇਖ ਲੈਂਦੇ ਹਾਂ ਕਿ ਯਾਰ ਇਹ ਲੋਕ ਫਲਾਣਾ ਲੋਕ ਫਲਾਣਾ ਢਮਕਾਣਾ, ਇਹ ਕੱਟੜ ਹੈ ਵਗੈਰਾ ਵਗੈਰਾ, ਪਰ ਅਸੀਂ ਇਹ ਵੀ ਨੋਟ ਕਰੀਏ ਕਿ ਇੱਥੇ ਇੰਡੀਆ ਦੇ ਵਿੱਚ ਖੁਸ਼ਕਿਸਮਤੀ ਕਹਿ ਲਓ ਕਿ ਹਾਲੇ ਵੀ ਇੱਕ ਵਰਗ ਬਚਿਆ ਹੋਇਆ ਜਿਹੜਾ ਕਿ ਬਹੁਤ ਹੱਦ ਤੱਕ ਇਹਨਾਂ ਫੈਸਲਿਆਂ ਤੇ ਪਹਿਰਾ ਨਹੀਂ ਦਿੰਦਾ, ਉਹ ਮਤਲਬ ਕਿ ਉਲਟ ਖਲੋ ਜਾਂਦਾ।
ਜੀ।
ਅੱਛਾ, ਇਸ ਵਾਰੀ ਕੀ ਹੋਇਆ ਕਿ ਤੁਸੀਂ ਹਿਸਾਬ ਲਾ ਲਓ ਕਿ ਜੋ ਇਹਨਾਂ ਦੇ ਸਾਥੀ ਆ ਜੈਂਤ ਚੌਧਰੀ, ਨਿਤਿਸ਼, ਉਹਨਾਂ ਦੇ ਮਤਲਬ ਕਿ ਤਿਆਗੀ ਸਾਹਿਬ ਜਿਹੜੇ ਬਹੁਤ ਵੱਡੇ ਨੇਤਾ ਹੈ, ਚਿਰਾਗ ਪਾਸਵਾਨ, ਉਹਨਾਂ ਨੇ ਆਲੋਚਨਾ ਕੀਤੀ ਇਸ ਫੈਸਲੇ ਦੀ।
ਹੂੰ। ਜੀ, ਹੂੰ। ਜੀ ਜੀ।
ਕਿਉਂਕਿ ਦੇਖੋ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਨੇ, ਖੇਤਰੀ ਪਾਰਟੀਆਂ ਇਸ ਤਰ੍ਹਾਂ ਮਤਲਬ ਕਿ ਜੋ ਅਕਲੀਅਤ ਹੈ, ਘੱਟ ਗਿਣਤੀਆਂ, ਚਾਹੇ ਕੋਈ ਮਤਲਬ ਕਿ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੀ ਹੈ, ਚਾਹੇ ਕੋਈ ਮੁਸਲਮਾਨਾਂ ਨੂੰ, ਉਹ ਵੋਟ ਤੇ ਵੀ ਨਿਰਭਰ ਰਹਿੰਦੇ ਆ ਨਾ ਉਹਨਾਂ ਦੇ, ਤਾਂ ਉਹਨਾਂ ਨੇ ਵੀ ਆਲੋਚਨਾ ਕਰਨੀ ਸਟਾਰਟ ਕਰ ਦਿੱਤੀ।
ਜੀ ਜੀ।
ਤੇ ਇੱਕ ਵਰਗ ਬੁੱਧੀਜੀਵੀਆਂ ਦਾ ਸੀ, ਉਹਨੇ ਤੇ ਇਹਦੀ ਤੁਲਨਾ ਜਿਹੜੀ ਆ ਹਿਟਲਰ ਕਾਲ ਦੇ ਨਾਲ ਕੀਤੀ ਕਿ ਜਿਸ ਵੇਲੇ ਯਹੂਦੀਆਂ ਦੇ ਦੁਕਾਨਾਂ ਦੇ ਅੱਗੇ ਪੋਸਟਰ ਲਾਏ ਗਏ ਸਨ, ਤੁਸੀਂ ਤੇ ਸੂਰਤ ਹਾਲ ਬਿਲਕੁਲ ਵੈਸੀ ਹੀ ਕਰ ਦਿੱਤੀ ਹੈ।
ਹੂੰ। ਜੀ। ਹੂੰ।
ਤੇ ਉੱਥੇ ਇਸ ਤਰ੍ਹਾਂ ਦੀ ਜੇ ਸ਼ੁਰੂਆਤ ਹੋਈ ਤੇ ਉਹਦਾ ਅੰਤ ਵੀ ਤੁਸੀਂ ਦੇਖੋ।
ਜੀ।
ਹੁਣ ਮਤਲਬ ਕਿ ਬੜੀ ਕਰੜੀ ਆਲੋਚਨਾ ਸੀ ਇਹ।
ਬਿਲਕੁਲ।
ਤਾਂ ਮਾਮਲਾ Supreme Court 'ਚ ਵੀ ਚਲਾ ਗਿਆ।
ਹੂੰ।
Supreme Court ਨੇ ਪੈਂਦੀ ਸੱਟੇ ਇੱਕ ਕੰਮ ਇਹ ਕੀਤਾ ਕਿ ਇੰਟਰਮ ਰੋਕ ਲਾ ਦਿੱਤੀ ਆ, ਮਤਲਬ ਕਿ ਵਕਤੀ ਤੌਰ ਤੇ ਰੋਕ ਲਾ ਦਿੱਤੀ ਆ ਤੇ ਸ਼ੁੱਕਰਵਾਰ ਤੱਕ ਆਖਿਆ ਕਿ ਸਾਰੇ ਜਵਾਬ ਲੈ ਕੇ ਆਓ, ਜਵਾਬ ਦਾਖਲ ਕਰੋ।
ਜੀ। ਜੀ।
ਹੁਣ ਜਿਹੜਾ Supreme Court ਦਾ ਫੈਸਲਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਦੇਖੋ ਗਾਹਕ ਨੇ ਕਿੱਥੇ ਜਾਣਾ, ਕੀ ਖਾਣਾ ਪੀਣਾ, ਉਹ ਉਹਦੇ ਤੇ ਛੱਡ ਦਿਓ, ਤੇ ਜਿਹੜਾ ਦੁਕਾਨਦਾਰ ਆ, ਦੁਕਾਨਦਾਰ ਸਪਸ਼ਟ ਕਰੇ ਕਿ ਹਾਂ ਉਹਦਾ ਭੋਜਨ ਸ਼ਾਕਾਹਾਰੀ ਆ, ਮਾਸਾਹਾਰੀ ਆ, ਮਤਲਬ ਕਿ ਗੁਣਵੱਤਾ, ਸੁਰੱਖਿਆ ਉਹ ਆਪਣੀ ਜਗ੍ਹਾ ਹੈ, ਆਪਣੀ ਜਗ੍ਹਾ ਹੈ।
ਜੀ। ਹੂੰ। ਜੀ।
ਪਰ ਗੱਲ ਇਹ ਆ ਕਿ ਜੋ ਸੰਵਿਧਾਨਕ ਬਰੋਬਰਤਾ ਹੈ ਜਾਂ ਵਿਧੀ ਵਿਧਾਨ ਹੈ ਬਈ, ਉਹ ਵੀ ਆਪਣੀ ਜਗ੍ਹਾ ਤੇ ਆ।
ਜੀ ਜੀ ਜੀ।
ਤਾਂ ਮਤਲਬ ਕਿ ਇੱਕ ਵਾਰੀ ਕਹਿ ਲਓ ਕਿ ਇਹ ਜਿਹੜਾ ਆਰਡਰ ਆ, ਉਹਨੇ ਇਹਨਾਂ ਦੇ ਜਿਹੜੇ ਆਰਡਰ ਸੀਗੇ ਉਹਨਾਂ ਨੂੰ ਰੱਦ ਕਰ ਦਿੱਤਾ।
ਹੂੰ।
ਹੁਣ ਸ਼ੁੱਕਰਵਾਰ ਫੇਰ ਤੋਂ ਬਹਿਸ ਹੋਏਗੀ।
ਜੀ।
ਤਾਂ ਕੁੱਲ ਮਿਲਾ ਕੇ ਇੱਕ ਚੀਜ਼ ਜਿਹੜੀ ਹੈ ਨਾ ਬੜੀ ਅਜੀਬੋ ਗਰੀਬ ਮੈਨੂੰ ਲੱਗੀ ਹੈ ਕਿ ਇਸ ਸਾਰੇ ਕਾਰੇ ਵਰਤਾਰੇ ਦਾ ਜੇ ਤੁਸੀਂ ਵੇਖੋਗੇ ਤਾਂ ਕੇਂਦਰ ਰਿਹਾ ਯੂਪੀ।
ਜੀ।
ਯੂਪੀ ਇੱਕ ਚੀਜ਼ ਦਾ ਹੋਰ ਵੀ ਕੇਂਦਰ ਆ ਕਿ yogi ਵਰਸਜ ਅਮਿਤ ਸ਼ਾਹ ਲੜਾਈ ਵੀ ਉੱਥੇ ਚੱਲ ਰਹੀ ਆ, ਬੜੀ ਵੱਡੀ ਲੜਾਈ ਆ ਉਹ।
ਬਿਲਕੁਲ। ਹੂੰ।
ਹੁਣ yogi adityanath ਚੁੱਪ ਕਰਕੇ ਬੈਠ ਗਏ, ਸਗੋਂ ਉਹਨਾਂ ਨੇ ਕੀ ਆ ਕਿ ਬਾਈ ਆਪਦੀ ਕਮਿਊਨਿਟੀ 'ਚ ਬੱਲੇ ਬੱਲੇ ਕਰਵਾ ਲਈ, ਪਰ ਸਿਆਪਾ ਕਿਹਦੇ ਲਈ ਖੜਾ ਹੋ ਗਿਆ?
ਜੀ। ਜੀ।
ਚਾਹੇ ਤਾਂ ਉਹ ਕਾਨੂੰਨੀ ਤੌਰ ਤੇ ਲਾ ਲਓ, ਚਾਹੇ ਉਹ ਸਿਆਸੀ ਤੌਰ ਤੇ ਲਾ ਲਓ, ਤਾਂ ਜਿਹੜੀ ਗੁਜਰਾਤ ਲੌਬੀ ਹੈ, ਸਿਆਪਾ ਖੜਾ ਹੋ ਗਿਆ ਉਹਨਾਂ ਵਾਸਤੇ ਕਿ ਉਹ ਸਰਕਾਰ ਬੜੀ ਕਮਜ਼ੋਰ ਸਰਕਾਰ ਚਲਾ ਰਹੇ ਆ ਤੇ ਉਹਨਾਂ ਦੇ ਆਪਣੇ ਜਿਹੜੇ ਸਾਥੀ ਆ ਉਹ ਵੀ ਆਲੋਚਨਾਤਮਕ ਤਰੀਕੇ ਨਾਲ ਲੈ ਰਹੇ ਨੇ ਇਸ ਚੀਜ਼ ਨੂੰ।
ਜੀ। ਹੂੰ। ਬਿਲਕੁਲ।
ਸੋ ਮੈਨੂੰ ਲੱਗਦਾ ਕਿ yogi ਨੇ ਜਿਹੜਾ ਕੰਮ ਕੀਤਾ ਹੈ ਨਾ, ਉਹ ਉਹਨੂੰ ਸਿੱਧਾ ਉਹਦਾ ਤਾਂ ਮੈਨੂੰ ਲੱਗਦਾ ਕਿ ਹੋਰ ਕੱਦ ਵੱਧ ਗਿਆ।
ਜੀ ਜੀ ਜੀ। ਜੀ।
ਇਸ ਤਰ੍ਹਾਂ ਦੇ ਜਿਹੜੇ ਹੁੰਦੇ ਆ ਕਲ ਵਰਗ ਹੁੰਦੇ ਆ ਜਿਹੜੇ, ਜਾਂ ਕਹਿ ਲਓ ਕਿ ਵੋਟ ਬੈਂਕ ਹੁੰਦੇ ਆ,
ਹੂੰ।
ਤਾਂ ਉਹ ਤਾਂ ਆਪਣਾ ਕੱਦ ਬੁੱਤ ਵਧਾ ਗਿਆ ਤੇ ਜਿਹੜੇ ਇਹ ਗੁਜਰਾਤ ਲੌਬੀ ਵਾਲੇ ਆ ਇਹਨਾਂ ਨੂੰ ਸੁੱਕਣੇ ਪਾ ਗਿਆ।
ਜੀ।
ਹੁਣ Supreme Court 'ਚ ਵੀ ਜਵਾਬ ਦੇਣਾ ਪਊਗਾ ਤੇ ਇੰਟਰਨੈਸ਼ਨਲੀ ਵੀ ਤੁਸੀਂ ਜੇ ਦੇਖੋਗੇ ਤਾਂ ਬੜੀ ਵੱਡੀ ਇਹ ਖਬਰ ਬਣ ਗਈ ਸੀਗੀ ਜੀ।
ਬਿਲਕੁਲ। ਜੀ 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 ਜੀ। ਮਿੰਟੂ ਜੀ, ਕਮੈਂਟ ਪੜ੍ਹ ਲਈਏ ਕੁਛ ਆਪਾਂ।
ਲਓ ਜੀ,
ਲਲਿਤ ਜੀ ਕਹਿ ਰਹੇ ਨੇ ਕਿ ਸੈਂਟਰ ਗਵਰਨਮੈਂਟ ਨੇ RSS ਦੇ ਪ੍ਰੋਗਰਾਮਾਂ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਜਾਣ ਦੀ ਪਰਮਿਸ਼ਨ ਦਿੱਤੀ ਹੈ, ਜਾਂ ਉਹਨਾਂ ਨੇ ਕਿਹਾ ਕਿ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੈਸੇ ਤਾਂ ਦੇਖੋ ਇੱਕ ਰਸਮ ਹੀ ਸੀਗੀ, ਹੁਣ ਕੌਣ ਰੋਕਦਾ ਇੱਥੇ ਤੇ RSS ਤੋਂ ਪ੍ਰਭਾਵਿਤ ਜੱਜ ਜਿਹੜੇ ਆ ਉਹ ਜੱਜਗਿਰੀ ਕਰਕੇ ਤੇ ਮੁੜ ਕੇ ਟਿਕਟਾਂ ਲੈ ਲੈਂਦੇ ਆ, ਠੀਕ ਹੈ ਨਾ ਜੀ।
ਹੂੰ। ਜੀ।
ਹੁਣ ਇੱਕ ਰਸਮ ਰਹਿੰਦੀ ਸੀ, ਉਹ ਇਹਨਾਂ ਨੇ ਹਟਾ ਦਿੱਤੀ ਆ, ਬਸ ਠੀਕ ਆ। ਬੈਨ ਲੱਗਾ ਸੀਗਾ ਸ਼ਾਇਦ 1966 ਤੋਂ ਕਿ ਕੋਈ ਵੀ ਸਰਕਾਰੀ ਕਰਮਚਾਰੀ ਜਾਂ ਅਧਿਕਾਰੀ ਜਿਹੜਾ ਉਹ ਇਹਨਾਂ ਦੇ ਪ੍ਰੋਗਰਾਮਾਂ 'ਚ ਹਿੱਸਾ ਨਹੀਂ ਸੀ ਲੈ ਸਕਦਾ, ਤਾਂ ਉਹ ਬਸ ਠੀਕ ਹੈ, ਰਸਮ ਹਟ ਗਈ।
ਜੀ। ਹੂੰ ਹੂੰ।
ਤੇ ਇੱਥੇ ਤੇ ਮਤਲਬ ਕਿ ਤੁਸੀਂ ਦੇਖੋ ਕਿੰਨੇ ਨੇ ਜਿਹੜੇ ਇਹਨਾਂ ਤੋਂ ਪ੍ਰਭਾਵਿਤ ਆ, ਇਹਨਾਂ ਦੇ ਗੁਣ ਗਾਉਂਦੇ ਆ, ਤੇ ਨੌਕਰੀਆਂ ਕਰਦੇ ਆ, ਸਭ ਕੁਛ ਆ, ਚੱਲੀ ਜਾਂਦਾ ਜੀ।
ਜੀ। ਜੀ ਜੀ ਜੀ
ਤਗੜੇ ਦਾ ਸੱਤੀ ਵੀ ਸੌ, ਹੁਣ ਇਹਨਾਂ ਨੂੰ ਕਿਹਨੇ ਰੋਕਣਾ?
ਬਿਲਕੁਲ ਬਿਲਕੁਲ ਜੀ। ਮਿੰਟੂ ਜੀ, ਕਮੈਂਟ ਮੈਂ ਪੜ੍ਹ ਲਵਾਂ ਨਾਲ ਨਾਲ। ਮਨਪ੍ਰੀਤ ਪਰਮਾਰ ਜੀ ਕਹਿ ਰਹੇ ਨੇ ਕਿ ਯੂਪੀ ਵਿੱਚ ਸ਼ਾਇਦ ਇਹਨਾਂ ਨੇ ਪਾਰਸ਼ੀਅਨ ਲਿਖਿਆ ਨੇ, ਹੋਟਲ ਵਿੱਚ ਜਾ ਕੇ ਇਹ ਵੀ ਕਿਹਾ ਕਿ ਭਾਜੀ ਤੁਸੀਂ ਮੁਸਲਿਮ ਜਿਹੜੇ ਵਰਕਰ ਹੈ ਉਹਨਾਂ ਨੂੰ ਬਾਹਰ ਕੱਢ ਦਿਓ 5 ਤਰੀਕ ਤੱਕ। ਜਟਵੈੜ ਜੀ ਦਾ ਵੀ ਮੈਂ ਕਮੈਂਟ ਨਾਲ ਹੀ ਪੜ੍ਹ ਲਾਂ ਜੀ। ਮਿੰਟੂ ਵੀਰ ਜੀ, ਪਰ ਹੈ ਤਾਂ ਬਿਆਨ ਗਲਤ ਬਾਈ ਜੀ, ਕਬਾੜੀਆਂ ਨੂੰ ਲੈ ਕੇ ਇਹ ਕੋਈ ਨਵਾਂ ਕੰਮ ਨਹੀਂ, ਕਬਾੜੀਏ ਤਾਂ ਹਰ ਸਾਲ ਜਾਂਦੇ ਨੇ।
ਕਾਵੜੀਏ ਕਾਵੜੀਏ ਨਹੀਂ, ਦੇਖੋ ਸਗੋਂ ਵਧੀਆ ਵਧੀਆ ਮਾਹੌਲ ਬਣਨਾ ਚਾਹੀਦਾ ਕਿ ਮੁਸਲਮ ਭਾਈਚਾਰੇ ਵਾਲੇ ਯਾਰ ਉਹ ਉਹਨਾਂ ਨੂੰ ਸਗੋਂ ਫੈਸਿਲਿਟੇਟ ਕਰਨ, ਠੀਕ ਹੈ ਨਾ, ਜੋ ਮਤਲਬ ਕਿ ਸ਼ਾਕਾਹਾਰੀ ਭੋਜਨ ਦਾ ਬੰਦੋਬਸਤ ਕਰਨ, ਤੇ ਮਤਲਬ ਕਿ ਯਾਰ ਖੁਸ਼ਗਵਾਰ ਮਾਹੌਲ ਹੋਣਾ ਚਾਹੀਦਾ।
ਕਾਵੜੀਏ ਜੀ, ਕਾਵੜੀਏ। ਕੁਲਦੀਪ ਸਿੰਘ ਗਰੇਵਾਲ ਜੀ। ਜੀ ਜੀ ਜੀ। ਹੂੰ ਹੂੰ ਹੂੰ
ਜੇ ਤੁਸੀਂ ਵਿਕਾਸ ਦੇ ਪੱਥ ਤੇ ਚੱਲਣਾ ਹੈ, ਜੇ ਤੁਸੀਂ ਵਾਕਿਆ 2050 ਤੱਕ ਇੱਕ ਤਗੜੀ ਇਕਨੋਮੀ ਬਣਨੀ ਆ, ਜੋ ਤੁਸੀਂ ਲੋਚਾ ਰੱਖਦੇ ਹੋ, ਤਾਂ ਫਿਰ ਤੁਹਾਨੂੰ ਇਹ ਜਿਹੜਾ ਵੰਡ ਪਾਊ ਵਰਤਾਰਾ ਹੈ ਨਾ, ਇਹਨੂੰ ਬੰਦ ਕਰਨ ਦੀ ਲੋੜ ਆ ਕਿ ਤੁਹਾਨੂੰ ਇੱਕ ਸਮੂਹਿਕ ਤੌਰ ਤੇ ਮੌਕਾ ਜਿਹੜਾ ਉਹਨੂੰ ਗ੍ਰੈਬ ਕਰਨਾ ਚਾਹੀਦਾ।
ਜੀ ਜੀ
ਮੇਰਾ ਮੰਨਣਾ ਇਹ ਆ ਕਿ ਘੱਟ ਗਿਣਤੀਆਂ ਨੂੰ ਵੀ ਬੁੱਕਲ ਚ ਲਓ ਤੇ ਉਹਨਾਂ ਦਾ ਵੀ ਫਰਜ਼ ਬਣਦਾ ਹੈ, ਠੀਕ ਹੈ ਨਾ, ਉਹ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ।
ਜੀ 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 ਬਿਲਕੁਲ
ਤਾਂ ਜੇ ਇਹ 30-40 ਸਾਲ ਦਾ ਸਮਾਂ ਜਿਹੜਾ ਹੈਗਾ, ਮੈਂ ਅੱਜ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ ਕਿ 2050 ਦੇ ਵਿੱਚ ਜਾ ਕੇ ਇੰਡੀਆ ਮੁਲਕ ਹੈ ਨਾ ਜਿਹੜਾ, ਉਹ ਬੁੱਢਾ ਹੋਣਾ ਸਟਾਰਟ ਹੋ ਜਾਏਗਾ। ਯਾਨੀ ਜਿਵੇਂ ਜਾਪਾਨ ਦੀ ਇੱਕ ਪ੍ਰੋਬਲਮ ਹੈ, ਜਾਪਾਨ ਦੇਖ ਲਓ ਪੂਰੀ ਦੁਨੀਆ 'ਚ ਕਿਸ ਤਰ੍ਹਾਂ ਸੈਕੰਡ ਵਰਲਡ ਵਾਰ ਤੋਂ ਬਾਅਦ ਇੱਕ ਤਾਕਤ ਬਣ ਕੇ ਉੱਭਰਿਆ।
ਜੀ। ਹੂੰ
ਉਹਨਾਂ ਨੇ ਹਥਿਆਰ ਛੱਡੇ, ਉਹਨਾਂ ਆਖਿਆ ਔਜ਼ਾਰ ਚੱਕੋ, ਆਪਦੇ ਆਪ ਨੂੰ ਸਥਾਪਿਤ ਕਰੋ, ਤਾਂ ਦੇਖ ਲਓ ਕਿੱਡੀ ਵੱਡੀ ਪਾਵਰ ਬਣ ਗਏ ਉਹ।
ਜੀ ਬਿਲਕੁਲ।
ਪਰ ਰੌਲਾ ਇਹ ਹੋਇਆ ਕਿ ਮੁੜ ਕੇ ਉਹ ਦੇਸ਼ ਬੁੱਢਾ ਹੋਣਾ ਸਟਾਰਟ ਹੋ ਗਿਆ।
ਹੂੰ
ਤੇ ਇਹੋ ਹੀ ਹਾਲ ਕਹਿੰਦੇ ਕਿ 2050 ਚ ਆਪਣਾ ਹੋ ਜਾਏਗਾ। ਹੁਣ ਆਪਾਂ ਸਭ ਤੋਂ ਜਵਾਨ ਦੇਸ਼ ਹਾਂ ਆਲ ਵਰਲਡ ਦੇ ਵਿੱਚ, ਤੇ ਉਦੋਂ ਯਾਨੀ ਢਲਣਾ ਸ਼ੁਰੂ ਹੋ ਜਾਊਗਾ ਕੰਮ।
ਜੀ।
ਤਾਂ ਲੈ ਦੇ ਕੇ ਫਿਰ ਸਾਡੇ ਕੋਲ ਕਿੰਨੇ ਕੁ ਸਾਲ ਬਚੇ? 25-30 ਸਾਲ।
ਹੂੰ
ਤਾਂ 25-30 ਸਾਲ ਦਾ ਜੇ ਅਸੀਂ ਇਹ ਸਮਾਂ ਨਾ ਸੰਭਾਲਿਆ ਤਾਂ ਮੇਰੇ ਖਿਆਲ ਦੇ ਨਾਲ ਫਿਰ ਗਲਤ ਆ, ਗਲਤ ਆ।
ਜੀ।
ਸਾਨੂੰ ਇੱਕ ਵੱਡੀ ਇਕਨੋਮੀ ਤੇ ਉਸ ਇਕਨੋਮੀ ਦਾ ਲਾਭ ਛੋਟੇ ਤੋਂ ਛੋਟੇ ਬੰਦੇ ਤੱਕ ਪਹੁੰਚਾਉਣ ਲਈ ਸਮੂਹਿਕ ਤੌਰ ਤੇ, ਜਿਹਨੂੰ ਆਪਾਂ ਕਲੈਕਟਿਵਲੀ ਕਹਿੰਦੇ ਆ, ਕਿ ਉਹ ਅਪਰੋਚ ਜਿਹੜੀ ਅਖਤਿਆਰ ਕਰਨ ਦੀ ਜ਼ਰੂਰਤ ਆ।
ਜੀ ਜੀ ਬਿਲਕੁਲ। ਨਹੀਂ, ਉਹਦੇ ਬਿਨਾਂ ਤਾਂ ਫਿਰ ਬੁੱਢੇ ਵੀ ਹੋਣਾ ਤੇ ਬੜਾ ਨੁਕਸਾਨ ਵੀ ਹੋਣਾ ਆਉਣ ਵਾਲੇ ਦੌਰ ਦੇ ਵਿੱਚ।
ਜੀ ਜੀ ਜੀ।
ਜੀ, ਕੁਝ ਕਮੈਂਟ ਮੈਂ ਹੋਰ ਪੜ੍ਹ ਲਵਾਂ ਜੀ। ਕੁਲਦੀਪ ਸਿੰਘ ਕਹਿ ਰਹੇ ਨੇ ਕਿ ਇੰਦੌਰ ਦੇ MLA ਨੇ ਵੀ CM ਨੂੰ ਚਿੱਠੀ ਲਿਖੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ MP 'ਚ ਵੀ ਦੁਕਾਨਾਂ ਦੇ ਅੱਗੇ ਨੇਮ ਪਲੇਟਸ ਲਾਉਣ ਦਾ ਜਿਹੜਾ ਆਰਡਰ ਦਿਓ।
ਤੇ ਮੱਧ ਪ੍ਰਦੇਸ਼ ਦੀ ਮੈਂ ਵਿੱਚ ਗੱਲ ਕਰ ਹੀ ਦਿੱਤੀ ਹੈ ਕਿ ਹਾਂਜੀ, ਮੱਧ ਪ੍ਰਦੇਸ਼ ਵੀ ਵਿੱਚ ਹੀ ਆ ਗਿਆ ਨਾ, ਕਿ ਤਿੰਨ ਸਟੇਟਾਂ ਹੋ ਗਈਆਂ, ਯੂਪੀ।
ਜੀ ਜੀ, ਤੁਸੀਂ ਕਰ ਹੀ ਚੁੱਕੇ ਹੋ ਜੀ। ਵਿਕਰਮ ਸੰਧੂ ਜੀ ਦਾ ਵੀ ਮੈਂ ਕਮੈਂਟ ਪੜ੍ਹ ਲਵਾਂ ਜੀ। ਮੈਂ ਪਿਛਲੇ ਸਾਲ ਯੂਪੀ ਸੀ, ਕਹਿੰਦੇ ਜਦੋਂ ਯਾਤਰਾ ਨਿਕਲੀਆਂ ਨੇ ਤਾਂ ਮੈਂ ਨੋਟ ਕੀਤਾ ਕਿ ਧਰਮ ਦੀ ਆੜ ਦੇ ਵਿੱਚ ਉੱਥੇ ਹੋਰ ਵੀ ਜਿਹੜੀਆਂ ਲੋਕਾਂ ਨੂੰ ਪਰੇਸ਼ਾਨ ਵੀ ਕੀਤਾ ਜਾਂਦਾ, ਕੋਈ ਨਿੱਜੀ ਰੰਜਿਸ਼ ਵਗੈਰਾ ਜਿਹੜੀਆਂ ਉਹ ਵੀ ਕੱਢੀਆਂ ਜਾਂਦੀਆਂ।
ਕਾਵੜੀਏ ਦੇਖੋ ਕਈ ਥਾਵਾਂ ਤੇ, ਸਾਰੇ ਨਹੀਂ ਮੈਂ ਕਹਿੰਦਾ, ਕਈ ਥਾਈਂ ਸ਼ਰਾਰਤਾਂ ਵੀ ਹੁੰਦੀਆਂ, ਕਈ ਥਾਈਂ ਬਥੇਰਾ ਕੁਛ ਹੁੰਦਾ ਹੈ।
ਜੀ ਜੀ
ਪਰ ਇਸ ਦੇਸ਼ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ ਕਿ ਬਈ ਇੱਕ ਧਿਰ ਆ, ਜੇ ਉਹ ਜਿਵੇਂ ਨਾ हम सांस भी लेते हैं, है ना? हम सांस भी लेते तो बन जाता है गुनाह, वो कत्ल भी कर दे तो कोई बात नहीं करता।
ਜੀ। ਹੂੰ। ਜੀ।
तो ਮਤਲਬ ਕਿ ਉਹ ਚੀਜ਼ ਹੋਈ ਪਈ ਆ ਕਿ ਇੱਕ ਧਿਰ ਇਹੋ ਜਿਹੀ ਹੈ, ਜੇ ਸਾਹ ਵੀ ਉੱਚਾ ਕੱਢੇਗੀ ਤੇ ਉਹਨਾਂ ਤੇ ਉਹਨਾਂ ਦਾ ਬਲਡੋਜ਼ਰ ਤਿਆਰ ਹੁੰਦਾ ਹੈ।
ਹੂੰ। ਡੱਕ ਲੈਂਦੇ ਹਨ। ਜੀ।
ਤੇ ਦੂਸਰੇ ਪਾਸੇ ਕਿ ਇੱਕ ਧਿਰ ਐਸੀ ਆ, ਉਹ ਮਤਲਬ ਕਿ ਧਾਰਮਿਕ ਤੌਰ ਤੇ ਜਲਸੇ ਜਲੂਸ ਜਾਂ ਸਮਾਗਮ ਜਾਂ ਯਾਤਰਾ ਮਤਲਬ ਕਿ ਕੱਢਦੀ ਹੈ, ਤਾਂ ਉਹ ਮਸਜਿਦ ਦੇ ਅੱਗੇ ਜਾ ਕੇ ਡੀਜੇ ਵਜਾਉਂਦੀ ਹੈ।
ਜੀ। ਜੀ। ਹੂੰ।
ਉਹ ਜਿੱਦ ਕਰਦੀ ਹੈ ਕਿ ਅਸੀਂ ਜਿੱਥੇ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਹੈ ਉਹਨਾਂ ਮੁਹੱਲਿਆਂ ਚੋਂ ਲੰਘਣਾ।
ਜੀ।
ਇਹ ਕਿੰਨੇ ਟਕਰਾਅ ਹੋਏ ਆ, ਬਿਹਾਰ 'ਚ ਹਿੰਸਾ ਹੋਈ ਇਸੇ ਤਰ੍ਹਾਂ ਦੀ। ਤਾਂ ਮਤਲਬ ਕਿ ਇਹ ਚੀਜ਼ ਜਿਹੜੀ ਹੈ ਇਹ ਸਮੇਟਣ ਦੀ ਲੋੜ ਆ। ਮੇਰਾ ਤਾਂ ਇਹ ਮੰਨਣਾ, ਮੈਂ ਆਪਦੀ ਗੱਲ ਕਹਿ ਚੁੱਕਾ ਵਾਂ ਕਿ ਮੇਰਾ ਓਪੀਨੀਅਨ ਇਸ ਮਸਲੇ ਤੇ ਇਹੋ ਆ ਕਿ ਇਹ ਚੀਜ਼ ਜਿਹੜੀ ਆ ਉਹ ਜਦੋਂ ਸਮਾਜ ਦੇ ਵਿੱਚ ਜ਼ਿਆਦਾ ਅਸਰ ਪਾਉਂਦੀ ਆ ਤਾਂ ਵਿਕਾਸ ਤੇ ਅਸਰ ਜਿਹੜਾ ਹੈ ਨਾ, ਤੁਸੀਂ ਲੋਕ ਤਾਂਤਰਿਕ ਤਰਜੀਹਾਂ ਜਿਹੜੀਆਂ ਹੁੰਦੀਆਂ ਨੇ ਕਿਸੇ ਮੁਲਕ ਦੀਆਂ, ਉਹ ਤੇ ਵੇਖੋਗੇ ਕਿ ਪ੍ਰਭਾਵਿਤ ਹੁੰਦੀਆਂ, ਪਰ ਜੋ ਵਿਕਾਸ ਮੁਖੀ ਅਸੀਂ ਕਹਿ ਲਓ ਕਿ ਪ੍ਰਾਪਤੀਆਂ ਕਰਨੀਆਂ ਹੁੰਦੀਆਂ, ਉਹ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਜਾਂਦੀ।
ਜੀ। ਜੀ। ਹੂੰ। ਜੀ। ਹੂੰ, ਜੀ, ਬਿਲਕੁਲ ਮਿੰਟੂ ਜੀ।